ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਰਨਾਲਾ ਏਰੀਏ ਤੋਂ Scorpio ਗੱਡੀ ਆਈ ਹੈ ਜੀ। ਆਰਮੀ ਪਰਸਨ ਹੈ, V I P number ਹੈ ਜੀ, ਮਾਡਲ ਦੋ ਹਜ਼ਾਰ ਪੰਦਰਾਂ, ਰੇਟ ਮੰਗਿਆ ਜੀ ਨੌ ਲੱਖ ਤੀਹ ਹਜ਼ਾਰ, ਚੁਰਾਸੀ ਦੋ ਸੌ ਛਿਹੱਤਰ ਸਤਾਨਵੇਂ ਅੱਠ ਸੌ ਸੰਤਾਲੀ ਇਹ ਵੀਰ ਦਾ ਨੰਬਰ। ਇਸ ਨੰਬਰ ਤੇ ਫੋਨ ਕਰਕੇ Scorpio ਗੱਡੀ ਨੌ ਲੱਖ ਤੀਹ ਹਜ਼ਾਰ ਚ ਖਰੀਦ ਸਕਦੇ ਹੋ। ਏਰੀਆ ਜਲੰਧਰ ਤੋਂ ਨਿਊ ਵਿਸ਼ਵਕਰਮਾ ਦਾ ਰੀਪਰ ਆਇਆ ਜੀ, ਸੱਠ ਇੰਚ, ਦੋ ਹਜ਼ਾਰ ਤੇਈ ਮਾਡਲ, ਡੇਢ ਸੌ ਟਰਾਲੀਆਂ ਬਣਾਈਆਂ ਨੇ। ਰੇਟ ਹੈ ਜੀ ਤਿੰਨ ਲੱਖ ਰੁਪਏ, ਤਿੰਨ ਲੱਖ ਰੇਟ ਰੱਖਿਆ ਗਿਆ। ਦੋ ਹਜ਼ਾਰ ਤੇਈ ਮਾਡਲ ਹੈ, ਸੱਠ ਇੰਚ ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਏਰੀਆ ਜਲੰਧਰ ਹੈ। ਸਤਾਨਵੇਂ ਅੱਠ ਸੌ ਨੌ ਜ਼ੀਰੋ ਤਰਵੰਜਾ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਵਿਸ਼ਵਕਰਮਾ ਦਾ ਰੀਪਰ ਤਿੰਨ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਸਤਾਨਵੇਂ ਮਾਡਲ, ਪੰਜਾਬ ਨੰਬਰ। ਕੰਡੀਸ਼ਨ ਦੀ ਗੱਲ ਕਰੀਏ ਤਾਂ ਓਕੇ ਕੰਡੀਸ਼ਨ, ਇੰਜਨ ਗੇਅਰ ਦਾ ਓਕੇ ਹੈ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ, ਕਹਿੰਦੇ ਬਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ। ਏਰੀਆ ਪਿੰਡ ਸ਼ਾਤਿਰਵਾਲਾ ਫਾਜ਼ਿਲਕਾ, ਅਠਾਨਵੇਂ ਜ਼ੀਰੋ ਚਾਲੀ ਜ਼ੀਰੋ ਅਠੱਤੀ ਸੌ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਸੱਠ ਫਾਰਮ ਟਰੈਕ ਟਰੈਕਟਰ ਸਤਾਨਵੇਂ ਮਾਡਲ ਤੁਸੀਂ ਖਰੀਦ ਸਕਦੇ ਹੋ। ਮਲਟੀ ਸੀਡ ਡਰਿਲ ਮਸ਼ੀਨ ਵਿਕਾਊ ਹੈ ਜੀ, ਆਟੋਮੈਟਿਕ, ਦੋ ਹਜ਼ਾਰ ਤੇਈ ਮਾਡਲ, ਏਰੀਆ ਸੰਗਰੂਰ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ, ਅੱਸੀ ਪੰਜ ਸੌ ਬਿਆਲੀ ਅਠਾਹਠ ਚਾਰ ਸੌ ਪੰਦਰਾਂ, ਅੱਸੀ ਪੰਜ ਸੌ ਬਿਆਲੀ ਅਠਾਹਠ ਚਾਰ ਸੌ ਪੰਦਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਂ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕੇ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਸਤਾਨਵੇਂ ਮਾਡਲ, ਏਰੀਆ ਪਿੰਡ ਦੋਦਾ ਮੁਕਤਸਰ, ਰੇਟ ਦੋ ਲੱਖ ਸੱਤ ਹਜ਼ਾਰ, ਚੁਰਾਨਵੇਂ ਛੇ ਸੌ ਸਤਵੰਜਾ ਚੁਹੱਤਰ ਦੋ ਸੌ ਪਚਵੰਜਾ, ਚੁਰਾਨਵੇਂ ਛੇ ਸੌ ਸਤਵੰਜਾ ਚੁਹੱਤਰ ਦੋ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਸਤਾਨਵੇਂ ਮਾਡਲ ਦੋ ਲੱਖ ਸੱਤ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਟਰੈਕਟਰ ਨੂੰ ਖਰੀਦ ਸਕਦੇ ਹੋ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਬਹੁਤ ਹੀ ਘੱਟ ਚੱਲੀ, ਏਰੀਆ ਪਿੰਡ ਰੋਡੇ ਮੋਗਾ, ਰੇਟ ਦੋ ਲੱਖ ਦਸ ਹਜ਼ਾਰ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਹੁਤ ਹੀ ਘੱਟ ਚੱਲੀ ਹੋਈ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ, ਦੋ ਹਜ਼ਾਰ ਤੇਈ ਮਾਡਲ।
ਤਿਹੱਤਰ ਚਾਰ ਸੌ ਸੱਤ ਛਿਹੱਤਰ ਅੱਠ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ। i twenty ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਡੀਜ਼ਲ ਦੀ ਗੱਡੀ ਹੈ ਜੀ, ਪਾਸਿੰਗ ਦੋ ਹਜ਼ਾਰ ਪੱਚੀ ਤੱਕ ਹੈ ਜੀ, V I P number, area Jalandhar, doctor ਸਾਹਿਬ ਦੀ ਇਹ ਗੱਡੀ ਹੈ ਜੀ। ਰੇਟ ਦੋ ਲੱਖ ਪਚਾਸੀ ਹਜ਼ਾਰ, ਅਠਾਨਵੇਂ ਸੱਤ ਸੌ ਪਚਾਸੀ ਤੀਹ ਡਬਲ ਜ਼ੀਰੋ ਤਿੰਨ, ਇਸ ਨੰਬਰ ਤੇ ਫੋਨ ਕਰਕੇ ਤੁਸੀਂ i twenty diesel ਦੀ ਗੱਡੀ ਹੈ ਜਿਹੜੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਪਹਿਲੇ ਨਾਂ ਹੈ ਜੀ, ਫੁੱਲ ਗਰੰਟੀ, ਘਰੇ ਖੜਾ ਟਰੈਕਟਰ, ਰੇਟ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ, ਬਹੁਤ ਹੀ ਘੱਟ ਚੱਲਿਆ ਜੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਏਰੀਆ ਮੋਗਾ, ਇਕਿਆਸੀ ਨੌ ਸੌ ਉਣਾਹਠ ਪੈਂਹਠ ਜ਼ੀਰੋ ਬਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਨੂੰ ਖਰੀਦ ਸਕਦੇ ਹੋ। ਸੁਰਿੰਦਰਾ combine ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ model, Punjab number, area Ludhiana. Rate ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਸੌ ਛੱਤੀ ਸੱਤਰ ਸੱਤ ਸੌ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਸੁਰਿੰਦਰਾ combine ਦੋ ਹਜ਼ਾਰ ਚੌਦਾਂ ਮਾਡਲ, ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਮੱਝ ਵਿਕਾਊ ਹੈ ਜੀ, ਮੱਝ ਸੂਣ ਵਾਲੀ ਹੈ, ਦਸ ਦਿਨ ਬਾਕੀ ਨੇ, ਏਰੀਆ ਹੀਰੋ ਖੁਰਦ ਮਾਨਸਾ। ਇਹ ਰੇਟ ਵੀ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਇਹ ਮੱਝ ਦਾ ਰੇਟ ਹੈ ਜਿਹੜਾ ਫੋਨ ਤੇ ਦੱਸਿਆ ਜਾਊਗਾ ਜੀ। ਦਸ ਦਿਨ ਰਹਿੰਦੇ ਨੇ ਬਾਕੀ ਹਜੇ ਸੂਣ ਚ, ਮੱਝ ਵਿਕਾਊ ਹੈ ਇਹ ਸੂਣ ਵਾਲੀ। ਚੁਰਾਨਵੇਂ ਛੇ ਸੌ ਬਿਆਲੀ ਜ਼ੀਰੋ ਪੰਤਾਲੀ ਨੜਿਨਵੇਂ, ਚੁਰਾਨਵੇਂ ਛੇ ਸੌ ਬਿਆਲੀ ਜ਼ੀਰੋ ਪੰਤਾਲੀ ਨੜਿਨਵੇਂ, ਇਸ ਨੰਬਰ ਤੇ ਫੋਨ ਕਰਕੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਚਿੱਪ ਵਾਲੀ ਕਾਪੀ ਹੈ, ਦੋ ਹਜ਼ਾਰ ਛੇ ਮਾਡਲ ਹੈ, ਏਰੀਆ ਪਿੰਡ ਮੁੰਡੀ ਜਮਾਲ ਮੋਗਾ, ਰੇਟ ਤਿੰਨ ਲੱਖ ਰੁਪਇਆ, ਫੁੱਲ ਗਰੰਟੀ ਦਿੱਤੀ ਹੈ ਜੀ ਮਾਲਕ ਵੀਰ ਨੇ। ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਸਕਦੇ ਹੋ। ਸਤਾਸੀ ਦੋ ਸੌ ਸੱਤਰ ਜ਼ੀਰੋ ਅਠਾਹਠ ਬੱਤੀ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਦੋ ਹਜ਼ਾਰ ਛੇ ਮਾਡਲ ਨੂੰ ਤੁਸੀਂ ਤਿੰਨ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਛੋਟਾ ਹਾਥੀ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਏਰੀਆ ਪਿੰਡ ਬੁੱਟਰ ਕਲਾ ਅੰਮ੍ਰਿਤਸਰ, ਰੇਟ ਇੱਕ ਲੱਖ ਤੀਹ ਹਜ਼ਾਰ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਛੋਟਾ ਹਾਥੀ ਵਿਕਾਊ ਹੈ ਜੀ। ਬਿਆਸੀ ਛੇ ਸੌ ਚਾਲੀ ਬੱਤੀ ਨੌ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ ਦੋ ਹਜ਼ਾਰ ਗਿਆਰਾਂ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨਾ ਜੀ, ਚਾਰ ਸੌ ਗਜ਼ ਦੇ ਵਿੱਚ ਬਣਿਆ ਮਕਾਨ, ਨੰਗਲ ਫਾਰਮ ਕਰਨਾਲ, ਰੇਟ ਹੈ ਜੀ ਦਸ ਲੱਖ ਰੁਪਏ ਡਿਮਾਂਡ, ਕਰਨਾਲ ਤੋਂ ਤਿੰਨ ਕਿਲੋਮੀਟਰ, ਰਜਿਸਟਰੀ ਵਾਲੀ ਜਗ੍ਹਾ। ਉਨਾਨਵੇਂ ਪੰਜ ਸੌ ਛੇ ਉਣੰਜਾ ਸੱਤ ਸੌ ਇਕਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀ, ਘਰ, ਗੱਡੀਆਂ ਜਾਂ ਕੋਈ ਖੇਤੀਬਾੜੀ ਵਾਲੇ ਸੰਦ ਨੇ ਜਾਂ ਕੋਈ ਹੋਰ ਤੁਹਾਡੇ ਘਰ ਦਾ ਸਮਾਨ ਹੈ, ਤਾਂ ਤੁਸੀਂ WhatsApp number note ਕਰ ਲਓ ਜੀ। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਵੀਡੀਓ ਬਣਾਉਣੀ ਇੱਕ, ਪੰਜ ਤੋਂ ਸੱਤ ਫੋਟੋਆਂ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਲਗਾ ਦਿਆਂਗੇ ਜੀ।
ਮਿੱਤਰੋ, ਵਧੀਆ ਗਾਈਆਂ, ਉੱਚੇ ਲੰਮੇ ਲੰਮੇ ਕੱਦ ਦੀ ਤੇ ਵਧੀਆ ਲੇਵੇ ਦੀ, ਅੱਠ ਲੀਟਰ ਦੁੱਧ ਆ ਦੋਨੇ ਟਾਈਮਾਂ ਦਾ। ਚੋ ਕੇ ਦੇਖ ਸਕਦੇ ਹੋ, ਚਾਰ ਚਾਰ ਲੀਟਰ ਚੋ ਕੇ ਦੇਖ ਸਕਦੇ ਹੋ। ਪਿੰਡ ਮੂਲਵਾਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਤੇ ਆਹ ਗਾਈਆਂ ਤੇ ਇੱਕ ਮਹੀਨੇ ਦੀ ਸੂਈ ਹੋਈ ਆ ਤੇ ਦੁੱਧ ਇੱਕ ਡੇਢ ਮਹੀਨੇ ਦੀ ਸੂਈ ਹੋਈ ਆ ਤੇ ਦੁੱਧ ਰਲ ਗਈ ਤੇ ਅੱਠ ਲੀਟਰ ਦੁੱਧ ਆ। ਤੇ ਜਿਸ ਵੀਰ ਭਾਈ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਨੰਬਰ ਤੁਹਾਨੂੰ ਦਿੱਤਾ ਹੋਇਆ ਅਠਾਨਵੇਂ ਇੱਕ ਇਕਤਾਲੀ ਅਠਾਨਵੇਂ ਇੱਕ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਛੇ। ਤੀਹ ਹਜ਼ਾਰ ਰੁਪਇਆ ਰੇਟ ਹੈ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।